ਟਾਕਸ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਅਦਬ ਨਾਲ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਇਸ ਵਿਚਾਰ ਚਰਚਾ ਦਾ ਐਪੀਸੋਡ ਦਾ ਵਿਸ਼ਾ ਹੈ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਸਿੱਖਿਆਵਾਂ ਦਾ ਮਾਡਰਨ ਸਮੇਂ ਵਿੱਚ ਰੋਲ, ਜਾਂ ਇਉਂ ਕਹਿ ਲਈਏ ਦੂਸਰੇ ਲਫ਼ਜ਼ਾਂ ਵਿੱਚ ਕਿ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਦੌਰਾਨ ਜਿਹੜਾ ਉਹਨਾਂ ਨੇ ਲੋਕਾਈ ਨੂੰ ਸੰਦੇਸ਼ ਦਿੱਤਾ, ਸੁਨੇਹਾ ਦਿੱਤਾ, ਪ੍ਰਚਾਰ ਕੀਤਾ, ਅਸੂਲ ਦੱਸੇ, ਜੀਵਨ 'ਚ ਜਾਚ ਦੱਸੀ, ਉਹਦਾ ਅੱਜ ਦੇ ਜ਼ਮਾਨੇ ਵਿੱਚ, ਅੱਜ ਦੇ ਯੁੱਗ ਵਿੱਚ, ਦੌਰ ਵਿੱਚ ਜਿਹੜਾ ਹੈ ਕੀ ਰੋਲ ਹੈ ਤੇ ਪ੍ਰਸੰਗਿਕਤਾ ਕੀ ਹੈ, ਰੈਲੇਵੈਂਸ ਕੀ ਹੈ। ਮੈਂ ਸਮਝਦਾ ਹਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪ੍ਰਕਾਸ਼ ਧਾਰਿਆ ਸੀ ਤੇ ਉਦੋਂ ਜਿਹੜੇ ਹਾਲਾਤ ਸਨ ਉਹਨਾਂ ਨੂੰ ਸਿੱਖ ਧਰਮ ਦੇ ਬਹੁਤ ਵੱਡੇ ਵਿਦਵਾਨ ਵੇਦ ਵਿਆਸ, ਜਿਹਨਾਂ ਨੂੰ ਮੈਂ ਅਕਸਰ ਕਹਿੰਦਾ ਹੁੰਦਾ, ਭਾਈ ਗੁਰਦਾਸ ਜੀ, ਜਿਹਨਾਂ ਦੀਆਂ ਵਾਰਾਂ, ਜਿਹਨਾਂ ਦੀ ਰਚਿਤ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਂਦਾ ਹੈ। ਔਰ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਕਿ ਜਿਹੜੀ ਹੈ ਨਾ ਤਾਲਾ, ਉਹ ਕੁੰਜੀ ਨਾਲ ਖੁੱਲ੍ਹਦਾ, ਚਾਬੀ ਨਾਲ। ਤੋ ਜਿਹਨੇ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਹੈ, ਉਹ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਪੜ੍ਹੇ ਤੇ ਉਹ ਚੰਗੀ ਤਰ੍ਹਾਂ ਗੁਰਬਾਣੀ ਤੋਂ ਮਿਲਦੇ ਸੰਦੇਸ਼ ਨੂੰ ਸਮਝ ਸਕਦਾ ਹੈ। ਤੇ ਭਾਈ ਗੁਰਦਾਸ ਕੀ ਕਹਿੰਦੇ ਨੇ ਕਿ ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਅਲਾਈ। ਫਿਰ ਕਾਜ਼ੀ ਹੋਏ ਰਿਸ਼ਵਤੀ, ਜਿਹਨਾਂ ਨੇ ਇਨਸਾਫ ਕਰਨਾ ਸੀ, ਕਾਜ਼ੀ ਕਰਦੇ ਸੀ ਨਾ ਉਦੋਂ, ਕਾਜ਼ੀ ਤੇ ਪੰਡਤ, ਵੱਢੀ ਲੈ ਕੇ ਹੱਕ ਗਵਾਈ। ਫਿਰ ਭਾਈ ਲਾਲੋ ਨੂੰ ਕਹਿੰਦੇ ਨੇ ਅਗਦ ਪੜੇ ਸ਼ੈਤਾਨ ਵੇ ਲਾਲੋ। ਅਗਦ ਦਾ ਮਤਲਬ ਹੁੰਦਾ ਨਿਕਾਹ ਜਾਂ ਵਿਆਹ ਦੀ ਪ੍ਰਕਿਰਿਆ, ਉਹ ਵੀ ਸ਼ੈਤਾਨ ਪੂਰਾ ਕਰਦਾ ਹੈ, ਸ਼ੈਤਾਨ ਉਹਨੂੰ ਮੁਕੰਮਲ ਕਰਦਾ ਹੈ। ਤੋ ਇਸ ਤਰ੍ਹਾਂ ਜਦੋਂ ਇਹ ਦੇਖਿਆ ਕਿ ਵਰਤਿਆ ਪਾਪ ਸਭ ਜਗ ਮਾਹੀ, ਫਿਰ ਭਾਈ ਗੁਰਦਾਸ ਨੇ ਪੈਰ ਪੈਰ ਤੇ ਹਾਲਾਤ ਜਿਹੜੇ ਨੇ ਉਹ ਸਾਹਮਣੇ ਲਿਆਂਦੇ ਨੇ ਕਿ ਸਿੱਧ ਜਿਹੜੇ ਸੀ ਉਹਨਾਂ ਦਾ ਬੜਾ ਉਦੋਂ ਜ਼ੋਰ ਸੀ, ਸਿੱਧ ਤੇ ਨਾਥ ਮਤ ਤੇ ਜੋਗ ਮਤ, ਜੋਗੀ, ਜੋਗੀ ਜੰਗਮ ਇਤਿਆਦਿਕ, ਇਹ ਸਾਰੇ ਸੰਸਾਰ ਤੋਂ ਉਪਰਾਮ ਹੋ ਕੇ ਤੇ ਪਰਬਤਾਂ 'ਚ ਜਾ ਬੈਠੇ ਸਨ। ਉੱਥੇ ਕਈ ਕਈ ਸਾਲ ਇਹਨਾਂ ਨੇ ਆਪਣੀਆਂ ਆਰਜਾਵਾਂ ਵਧਾ ਲਈਆਂ ਤਪੱਸਿਆ ਕਰਕੇ। ਤੇ ਭਾਈ ਗੁਰਦਾਸ ਕਹਿੰਦੇ ਜਿਨ੍ਹਾਂ ਨੇ ਗਿਆਨ ਹਾਸਲ ਕੀਤਾ, ਸੰਚਿਤ ਕੀਤਾ, ਉਹਨਾਂ ਦਾ ਫਰਜ਼ ਬਣਦਾ ਸੀ ਪਹਿਲਾ ਮੁੱਢਲਾ ਕਿ ਉਹ ਸੰਸਾਰ ਦੇ ਲੋਕਾਂ ਨੂੰ ਆ ਕੇ ਉਹ ਗਿਆਨ ਵੰਡਦੇ, ਪਰ ਉਹ ਤਾਂ ਐਸਕੇਪਿਸਟ ਹੋ ਗਏ, ਭਾਂਜਵਾਦੀ ਜਿਹਨੂੰ punjabi ਵਿੱਚ ਕਹਿੰਦੇ ਆ, ਯਾਨੀ ਦੁਨੀਆ ਤੋਂ ਭੱਜ ਗਏ ਆਪਣੀ ਜ਼ਿੰਮੇਵਾਰੀਆਂ ਤੋਂ। ਤੇ ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਤੇ ਗੁਰੂ ਸਾਹਿਬ ਨੇ ਫਿਰ ਸਿੱਧਾਂ ਨਾਲ ਗੋਸ਼ਟਾਂ ਕੀਤੀਆਂ। ਮਤਲਬ ਸਿੱਧ ਗੋਸ਼ਟ ਜਿਹੜੀ ਹੈ ਉਹਨਾਂ ਦੀ ਬਾਣੀ ਉਹ ਬਹੁਤ ਗਿਆਨ ਭਰਪੂਰ ਹੈ। ਅਚਲ ਵਟਾਲਾ ਜਿਹੜਾ ਹੋਇਆ ਸੁਮੇਰ ਪਰਬਤ 'ਤੇ ਵੀ ਚਰਚਾਵਾਂ ਹੋਈਆਂ, ਇੱਥੇ ਵੀ ਹੋਈਆਂ। ਗੁਰੂ ਨਾਨਕ ਦੇਵ ਜੀ ਵੇਲੇ ਹਾਲਾਤ ਇਹੋ ਜਿਹੇ ਸਨ ਕਿ ਨਾ ਤਾਂ ਰਾਜੇ ਹੀ ਇਮਾਨਦਾਰ ਸਨ, ਪਰਜਾ ਦੇ ਹਿੱਤਾਂ ਦੀ ਰੱਖਿਆ ਕਰਨ ਵਾਲੇ ਸਨ, ਨਾ ਜਿਹੜੇ ਧਾਰਮਿਕ ਲੋਕ ਸਨ ਉਹੀ ਲੋਕਾਂ ਨੂੰ ਕੋਈ ਰਸਤਾ ਵਿਖਾਉਣ ਦੇ ਸਮਰੱਥ ਸਨ। ਉਹ ਤਾਂ ਆਪ ਆਚਰਨਹੀਨ ਉਹਨਾਂ ਚੋਂ ਬਹੁਤੇ ਤੇ ਯਾਨੀ ਕਰਮ ਕਾਂਡਾਂ ਵਿੱਚ ਲੋਕਾਂ ਨੂੰ ਫਸਾ ਕੇ, ਲੋਕਾਂ ਨੂੰ ਡਰਾ ਧਮਕਾ ਕੇ, ਭੈ ਦੇ ਕੇ ਤੇ ਫੋਕੀਆਂ ਰੋਹ ਰੀਤਾਂ ਦੇ ਵਿੱਚ ਫਸਾ ਕੇ ਉਹਦੇ ਜੰਜਾਲ ਵਿੱਚ ਮਾਇਆ ਇਕੱਤਰ ਕਰਨ ਵਾਲੇ ਸਨ। ਕੋਈ ਰਸਤਾ ਦਿਖਾਉਣ ਵਾਲਾ ਨਹੀਂ ਸੀ। ਤੇ ਥੰਮੇ ਕੋਈ ਨਾ ਸਾਧ ਬਿਨ, ਭਾਈ ਗੁਰਦਾਸ ਜੀ ਦੇਖੋ ਨਾ ਬਾਰ-ਬਾਰ ਆਉਣਗੇ ਭਾਈ ਗੁਰਦਾਸ, ਥੰਮੇ ਕੋਈ ਨਾ ਸਾਧ ਬਿਨ, ਤੇ ਫਿਰ ਕੀ ਹੋਇਆ? ਸਾਧ ਨ ਦਿਸੇ ਜਗਤ ਕੋਆ, ਕੋਈ ਦਿਸਦਾ ਨਹੀਂ। ਸਾਧੂ ਦਾ ਮਤਲਬ ਜਿਹਨੇ ਮਨ ਸਾਧਿਆ ਹੋਇਆ। ਤੋ ਇਸ ਤਰ੍ਹਾਂ ਇਹ ਸਾਰਾ ਸਮਾਜਿਕ ਤਾਣਾ ਬਾਣਾ, ਆਰਥਿਕ ਤਾਣਾ ਬਾਣਾ, ਰਾਜਸੀ ਤਾਣਾ ਬਾਣਾ, ਧਾਰਮਿਕ ਤਾਣਾ ਬਾਣਾ, ਇਹ ਸਾਰਾ ਹੀ ਛਿੰਨ ਭਿੰਨ ਹੋ ਚੁੱਕਾ ਸੀ, ਜਰਜਰਾ ਹੋ ਚੁੱਕਾ ਸੀ, ਗੰਧਲਾ ਹੋ ਚੁੱਕਾ ਸੀ, ਪ੍ਰਦੂਸ਼ਿਤ ਹੋ ਚੁੱਕਾ ਸੀ, ਪਲੀਤ ਹੋ ਚੁੱਕਾ ਸੀ। ਤੇ ਧਰਤੀ ਦੇ ਉੱਤੇ ਵਸਣ ਵਾਲੇ ਲੋਕ ਪੁਕਾਰ ਕਰ ਰਹੇ ਸਨ, ਹਾਹਾਕਾਰ ਮਚੀ ਹੋਈ ਸੀ, ਅੰਧਕਾਰ ਮਚਿਆ ਹੋਇਆ ਸੀ। ਫਿਰ ਇੱਕ ਸੂਰਜ, ਭਾਈ ਗੁਰਦਾਸ ਨੇ ਚੰਦ ਵੀ ਕਿਹਾ ਤੇ ਸੂਰਜ ਵੀ ਕਿਹਾ। ਇੱਕ ਤਾਂ ਕਿਹਾ ਮਿਟਿਆ ਅੰਧੇਰਾ ਚੰਦ ਚੜ੍ਹਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜ੍ਹਿਆ। ਜਿਵੇਂ ਚੰਦ ਚੜ੍ਹਨ ਨਾਲ ਹਨੇਰਾ ਲੋਪ ਹੋ ਜਾਂਦਾ ਹੈ, ਰੌਸ਼ਨੀ ਹੋ ਜਾਂਦੀ ਹੈ। ਪੂਰਨਮਾਸ਼ੀ ਸੀ ਉਸ ਦਿਨ, ਪੂਰਨਮਾਸ਼ੀ ਪੂਰਾ ਚੰਨ ਹੁੰਦਾ। ਫਿਰ ਚੜ੍ਹਿਆ ਸੂਰਜ ਜਗ ਰੁਸ਼ਨਾਈ। ਭਾਈ ਗੁਰਦਾਸ ਜੀ ਕਹਿੰਦੇ ਨੇ ਭਈ ਸੂਰਜ ਚੜ੍ਹਿਆ ਅਦਲ ਦਾ, ਇਨਸਾਫ ਦਾ, ਨੇਕੀ ਦਾ, ਹੱਕ ਦਾ, ਸੱਚ ਦਾ ਤੇ ਜੁਰਤ ਦਾ, ਲੋਕਾਂ ਦੇ ਵਿੱਚ ਇੱਕ ਆਤਮ ਬਲ ਸਵੈਮਾਨ ਪੈਦਾ ਕਰਨ ਦਾ, ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ। ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ।
ਇਹ ਹੈ ਗੁਰੂ ਨਾਨਕ ਸਾਹਿਬ ਦੀ ਆਮਦ। ਪ੍ਰਕਾਸ਼ ਉਹਨਾਂ ਦਾ ਹੋਇਆ ਰਾਏ ਭੋਜ ਦੀ ਤਲਵੰਡੀ, ਤੁਸੀਂ ਸਾਰੇ ਜਾਣਦੇ ਹੋ। ਪਿਤਾ ਮਹਿਤਾ ਕਲਿਆਣ ਦਾਸ, ਛੋਟਾ ਨਾਂ ਮਹਿਤਾ ਕਾਲੂ, ਮਾਤਾ ਤ੍ਰਿਪਤਾ ਜੀ ਦੀ ਕੁੱਖੋਂ। ਉੱਥੇ ਉਹਨਾਂ ਦੀ ਮਿੱਤਰਤਾ ਭਾਈ ਬਦਰੇ ਦੇ ਮੀਰਜ਼ਾਦੇ ਸੁਪੁੱਤਰ ਭਾਈ ਮਰਦਾਨਾ ਨਾਲ ਹੋਈ, ਜਿਹੜਾ ਗੁਰੂ ਸਾਹਿਬ ਤੋਂ ਉਮਰ 'ਚ ਥੋੜ੍ਹਾ ਜਿਹਾ ਵਡੇਰਾ ਸੀ। ਪਰ ਦੋਨਾਂ ਦੀ ਐਸੀ ਨਿਭੀ ਯਾਰੀ, 58 ਸਾਲ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਨਾਲ ਸੰਗਤ ਕੀਤੀ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੀ ਰੈਲੇਵੈਂਸ ਤਿੰਨ ਪੁਆਇੰਟਸ 'ਤੇ ਗੱਲ ਕਰਾਂਗੇ। ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਉਹਨਾਂ ਨੇ ਸਾਧਨ ਕਿਹੜਾ ਅਪਣਾਇਆ, ਉਹਨਾਂ ਦੀ ਉਦਾਸੀਆਂ ਤੇ ਉਹਦੇ ਦੌਰਾਨ ਉਹਨਾਂ ਨੇ ਕੀ ਕੀ ਉਪਦੇਸ਼ ਦਿੱਤੇ ਤੇ ਉਹਨਾਂ ਉਪਦੇਸ਼ਾਂ ਦੀ ਰੈਲੇਵੈਂਸ ਕੀ ਹੈ ਅੱਜ ਦੇ ਪ੍ਰਸੰਗ ਵਿੱਚ। ਤੋ ਇਹ ਤਾਂ ਮੈਂ ਦੱਸ ਹੀ ਦਿੱਤਾ ਨਾ ਕਿ ਅੱਜ ਹਾਲਾਤ ਉਦੋਂ ਵੀ ਬਦ ਨਹੀਂ, ਬਦ ਹੁੰਦਾ ਹੈ, ਫਿਰ ਬਦਤਰ ਹੁੰਦਾ, ਫਿਰ ਬਦਤਰੀਨ ਹੁੰਦਾ ਹੈ। ਬਦਤਰੀਨ ਹਾਲਾਤ ਨੇ, ਨਾ ਸਿਰਫ ਇੱਥੋਂ ਦੇ ਹੀ ਬਲਕਿ ਗਲੋਬਲੀ ਸਾਰੀ ਦੁਨੀਆ 'ਚ ਆਪਾ ਧਾਪੀ ਮਚੀ ਹੋਈ ਹੈ। ਕਿਤੇ ਹੈ ਸੀ, ਇਮਾਨਦਾਰੀ ਨਾਲ ਸੋਚੋ, ਕਿਤੇ ਕੋਈ ਸ਼ਾਂਤੀ, ਕੋਈ ਟਿਕਾਅ, ਕੋਈ ਸਹਿਜਤਾ, ਕੋਈ ਹਮਦਰਦੀ ਭਾਵ ਹੈ ਕਿਤੇ? ਇਸ ਕਰਕੇ ਰੈਲੇਵੈਂਸ ਅੱਜ ਅੱਗੇ ਨਾਲੋਂ ਵੀ ਜ਼ਿਆਦਾ ਹੈ। ਕੂੜ ਕੁਸੱਤ ਕੂੜ ਫਿਰੇ ਪ੍ਰਧਾਨ ਵੇ ਲਾਲੋ। ਲਾਲੋ ਨੂੰ 6 ਵਾਰ ਮੁਖਾਤਬ ਹੋਏ ਨੇ ਗੁਰੂ ਸਾਹਿਬ। ਤੋ ਗੁਰੂ ਸਾਹਿਬ ਜਦੋਂ ਫਿਰ ਆ ਗਏ ਆਪਣੀ ਭੈਣ ਕੋਲ, ਬੇਬੇ ਨਾਨਕੀ ਜੀ, ਉਹਨਾਂ ਨੂੰ ਲੈ ਆਏ, ਪਿਆਰ ਬਹੁਤ ਕਰਦੇ ਸਨ। ਤੇ ਇੱਥੇ ਭਾਈਆ ਜੈ ਰਾਮ ਜੀ ਉਹਨਾਂ ਦੇ ਜਿਹੜੇ ਪ੍ਰਾਹੁਣੇ ਸਨ, ਉਹਨਾਂ ਦੇ ਭਣਵਈਏ, ਉਹਨਾਂ ਨੇ ਸੁਲਤਾਨਪੁਰ ਲੋਧੀ ਵਿੱਚ ਗੁਰੂ ਸਾਹਿਬ ਨੇ 14 ਸਾਲ ਤੋਂ ਜ਼ਿਆਦਾ ਸਮਾਂ ਗੁਜ਼ਾਰਿਆ। ਦੋ ਸਥਾਨ ਐਸੇ ਨੇ, ਬੇਰ ਸਾਹਿਬ ਸੁਲਤਾਨਪੁਰ ਲੋਧੀ, ਗੁਰਦੁਆਰਾ ਬੇਰ ਸਾਹਿਬ ਤਾਂ ਫਿਰ ਨਾਂ ਪਿਆ ਨਾ, ਨਾਂ ਸੀ ਸੁਲਤਾਨਪੁਰ ਲੋਧੀ। ਦੌਲਤ ਖਾਨ ਲੋਧੀ ਇੱਥੋਂ ਦਾ ਹੁਕਮਰਾਨ ਸੀ, ਗੁਰੂ ਸਾਹਿਬ ਦਾ ਬੜਾ ਸ਼ਰਧਾਲੂ ਸੀ। ਤੇ ਉਸ ਤੋਂ ਬਾਅਦ ਕਰਤਾਰਪੁਰ ਸਾਹਿਬ ਜਿੱਥੇ ਖੇਤੀ ਕੀਤੀ ਹੈ ਗੁਰੂ ਸਾਹਿਬ ਨੇ, ਇਹ ਦੋਨਾਂ ਸਥਾਨਾਂ 'ਤੇ ਗੁਰੂ ਸਾਹਿਬ ਨੇ ਸਮਾਂ ਗੁਜ਼ਾਰਿਆ। ਪਰ ਜਿਹੜੀ ਇੱਥੋਂ ਦੀ ਮਹੱਤਤਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ, ਸੁਲਤਾਨਪੁਰ ਲੋਧੀ ਨਗਰ ਦੀ ਬਹੁਤ ਵੱਡੀ ਹੈ। ਇੱਕ ਤਾਂ ਇੱਥੇ ਗੁਰੂ ਸਾਹਿਬ ਨੇ ਮਨੁੱਖਤਾ ਨੂੰ ਮਹਾਨ ਸੰਦੇਸ਼ ਦਿੱਤਾ, ਜਿੱਥੇ ਵਰਨਾਂ ਤੇ ਤਫਰਕਾਤ ਵਿੱਚ ਤੇ ਭਿੰਨਤਾਵਾਂ ਵਿੱਚ ਦੁਨੀਆ ਵੰਡੀ ਹੋਈ ਸੀ, ਰੱਬ ਦੇ ਨਾਂ 'ਤੇ ਲੜੀ ਜਾਂਦੀ ਸੀ। ਉਹਨਾਂ ਨੇ ਕਿਹਾ, ਕੋਈ ਓਮ ਕਹਿੰਦਾ ਸੀ, ਕੋਈ ਅੱਲਾ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ। ਗੁਰੂ ਸਾਹਿਬ ਨੇ ਏਕਾ ਲਾ ਦਿੱਤਾ ਅੱਗੇ। ਦੇਖੋ ਕਿੱਡੀ ਵੱਡੀ ਇਨਕਲਾਬੀ ਗੱਲ ਹੈ। ਉਹਨਾਂ ਨੇ ਕਿਹਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਉਚਾਰਿਆ ਉਹਨਾਂ ਨੇ ਗੁਰਦੁਆਰਾ ਸੰਤ ਘਾਟ। ਤੀਜੇ ਦਿਨ ਜੋ ਕਥਾ ਪ੍ਰਚਲਿਤ ਹੈ ਭਾਈ ਬਾਲੇ ਵਾਲੀ ਜਨਮ ਸਾਖੀ ਦੀ, ਤੀਜੇ ਦਿਨ ਗੁਰੂ ਸਾਹਿਬ ਵੇਈਂ ਨਦੀ ਵਿੱਚੋਂ ਨਿਕਲੇ, ਪ੍ਰਗਟ ਹੋਏ ਤੇ ਫਿਰ ਜੋ ਉਪਦੇਸ਼ ਦਿੱਤਾ, ਉਹਨਾਂ ਨੇ ਕਿਹਾ, ਨਾ ਹਿੰਦੂ ਨਾ ਮੁਸਲਮਾਨ, ਨਾ ਅਸੀਂ ਹਿੰਦੂਆਂ ਦੇ ਹਾਂ ਨਾ ਅਸੀਂ ਮੁਸਲਮਾਨਾਂ ਦੇ ਹਾਂ, ਅਸੀਂ ਸਾਰਿਆਂ ਦੇ ਸਾਂਝੇ ਹਾਂ। ਤੋ ਇਸ ਤਰ੍ਹਾਂ ਮੁੱਢ ਤੋਂ ਹੀ ਗੁਰੂ ਸਾਹਿਬ ਨੇ ਮਨੁੱਖਤਾ ਨੂੰ ਏਕਤਾ ਦੇ ਸੂਤਰ ਵਿੱਚ ਬੰਨ੍ਹਣ ਦਾ ਜਿਹੜਾ ਸੀ ਤਹੱਈਆ ਕੀਤਾ ਔਰ ਪਹਿਲੀ ਜਿਹੜੀ ਉਹਨਾਂ ਨੇ ਆਪਣੀ ਉਪਦੇਸ਼ਾਤਮਕ ਬਾਣੀ ਉਚਾਰੀ ਜਪ, ਜਿਹਨੂੰ ਆਪਾਂ ਸਤਿਕਾਰ ਨਾਲ ਜਪਜੀ ਸਾਹਿਬ ਕਹਿੰਦੇ ਹਾਂ, ਉਹਦੇ ਵਿੱਚ ਹੀ ਇਸ ਦਾ ਬੰਨ ਨੂੰ ਬੰਨ੍ਹ ਦਿੱਤਾ ਸੀ। ਇੱਕ ਓੰਕਾਰ, ਇੱਕ ਹੈ ਅਕਾਲ ਪੁਰਖ, ਇੱਕੋ ਹੀ ਹੈ। ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਤੇ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਫਿਰ ਉੱਥੇ ਹੀ ਇਸੇ ਹੀ ਕਰਮ ਭੂਮੀ ਤੋਂ ਉਹਨਾਂ ਨੇ ਫਿਰ ਆਪਣਾ ਜਿਹੜਾ ਸੀ ਗ੍ਰਹਿਸਤੀ ਜੀਵਨ ਸ਼ੁਰੂ ਕੀਤਾ। ਉਹਨਾਂ ਦਾ ਵਿਆਹ ਹੋਇਆ ਬਟਾਲੇ ਮਾਤਾ ਸੁਲੱਖਣੀ ਜੀ ਨਾਲ, ਦੋ ਸੁਪੁੱਤਰ ਹੈ ਬਾਬਾ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਉਦਾਸੀ ਮਤ ਧਾਰਨ ਕੀਤਾ, ਪਰ ਆਪਣੇ ਪਿਤਾ ਦਾ ਸਤਿਕਾਰ ਪੂਰਾ ਰੱਖਿਆ ਔਰ ਕਹਿੰਦੇ ਰਹੇ ਕਿ ਗੁਰੂ ਨਾਨਕ ਦੇਵ ਤੋਂ ਵੱਡਾ ਕੋਈ ਸੰਸਾਰ ਦੇ ਉੱਤੇ ਗੁਰੂ ਜਾਂ ਉਪਦੇਸ਼ ਆਤਮਿਕ ਹਸਤੀ ਨਾ ਹੋਈ ਹੈ ਤੇ ਨਾ ਹੋਵੇਗੀ। ਗੁਰੂ ਘਰ ਦਾ ਪੂਰਾ ਸਤਿਕਾਰ ਕਰਦੇ ਸਨ, ਪਰ ਉਦਾਸੀ ਮਤ, ਉਦਾਸ ਦਾ ਮਤਲਬ ਹੁੰਦਾ ਆਪਣੇ ਲਾਗੇ ਹੋਣਾ, ਤੇ ਉਹ ਬੜੀ ਲੰਮੀ ਉਮਰ ਭੋਗ ਕੇ ਫਿਰ ਉਹਨਾਂ ਨੇ ਲਖਮੀ ਦਾਸ ਜੀ ਦੀ ਅੰਸ਼ਪਣ ਚੱਲਦੀ ਆ ਰਹੀ ਹੈ। ਗੁਰੂ ਨਾਨਕ ਸਾਹਿਬ ਦੀ 17ਵੀਂ ਸੰਤਾਨ ਇਸ ਵੇਲੇ ਜਿਹੜੀ ਹੈ ਉਹ ਵੱਖ-ਵੱਖ ਥਾਵਾਂ 'ਤੇ ਪਰਿਵਾਰ ਦੇ ਮੈਂਬਰ ਰਹਿੰਦੇ ਨੇ। ਤੋ ਇੱਥੋਂ ਹੀ ਉਹਨਾਂ ਨੇ ਫਿਰ ਇਹ ਨਿਸ਼ਚਾ ਕੀਤਾ, ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋ ਗੁਰੂ ਗੁਬਾਰ ਹੈ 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 ਕਰਦੀ ਸੁਣੀ ਲੁਕਾਈ। ਜਦੋਂ ਹੈ ਹੈ ਕਰਦੀ ਹਾਹਾਕਾਰ ਸੁਣੀ ਗੁਰੂ ਸਾਹਿਬ ਨੇ, ਤੇ ਫਿਰ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਫਿਰ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ ਚੱਲ ਆਪਾਂ ਭਾਈ ਫਰੰਦੇ ਤੋਂ ਨਾਲ ਦੇ ਪਿੰਡ ਵਾਲਾ ਜਿਹੜਾ ਸੀ ਉਹਦੇ ਤੋਂ ਰਬਾਬ ਲੈ ਕੇ ਦਿੱਤੀ। ਰਬਾਬ ਵਜਾਉਣੀ ਮਰਦਾਨਾ ਜਾਣਦਾ ਸੀ, ਬਹੁਤ ਫਨਕਾਰ ਸੀ ਉੱਚ ਕੋਟੀ ਦਾ। ਉਹਨੂੰ ਕਿਹਾ ਅੱਜ ਤੋਂ ਆਪਾਂ ਸਿਫਤ ਅਕਾਲ ਪੁਰਖ ਦੀ ਜਾਂ ਖੁਦਾ ਦੀ ਕਰਨੀ ਹੈ, ਕਿਸੇ ਬੰਦੇ ਦੀ ਨਹੀਂ ਕਰਨੀ। ਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਦੁਨੀਆ ਦੇ ਐਸੇ ਰਹਿਬਰ ਨੇ ਜਿਨ੍ਹਾਂ ਨੇ ਸੰਗੀਤ ਨੂੰ, ਕੀਰਤਨ ਨੂੰ, ਪ੍ਰਭੂ ਉਸਤਤੀ ਗਾਇਨ ਕਰਨ ਨੂੰ ਆਪਣੀ ਜਿਹੜੀ ਸੀ ਸਿੱਖਿਆ ਜਾਂ ਆਪਣੀ ਟੀਚਿੰਗਸ ਦਾ ਮੀਡੀਅਮ ਬਣਾਇਆ, ਮਾਧਿਅਮ ਬਣਾਇਆ ਤੇ ਸਾਰੀ ਦੁਨੀਆ ਵਿੱਚ ਗਾ ਕੇ ਕੀਰਤਨ ਕਰਕੇ ਦੁਨੀਆ ਨੂੰ ਤਾਰਿਆ। ਤਾਰਿਆ ਜਹਾਨ ਲਹਿਆ ਮਾਨ, ਜਿਨੇ ਦਰਸ਼ਨ ਪਾਇਆ, ਜਿਨੇ ਤੁਧੁ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ।
ਅੱਛਾ, ਇੱਕ ਹੋਰ ਗੱਲ ਹੈ, ਜਦੋਂ ਆਪਾਂ ਬਿਮਾਰ ਹੁੰਦੇ ਹਾਂ ਤੇ ਡਾਕਟਰ ਕੋਲੇ ਜਾਂਦੇ ਹਾਂ, ਪਰ ਕਦੀ ਇੱਦਾਂ ਨਹੀਂ ਹੋਇਆ ਕਿ ਡਾਕਟਰ ਆ ਕੇ ਪੁੱਛੇ ਘਰ ਘਰ ਵੀ ਕਿਹੜਾ ਮਰੀਜ਼ ਹੈ। ਗੁਰੂ ਨਾਨਕ ਦੇਵ ਜੀ ਇਹੋ ਜਿਹੇ ਪੈਗੰਬਰ ਤੇ ਰਹਿਬਰ ਹੋਏ ਨੇ ਦੁਨੀਆ ਵਿੱਚ ਕੇਵਲ ਮਾਤਰ, ਜਿਹੜੇ ਆਪ ਚੱਲ ਚੱਲ ਕੇ ਉਹਨਾਂ ਲੋਕਾਂ ਕੋਲ ਜਾਂਦੇ ਰਹੇ ਜਿਹੜੇ ਕੁਰਾਹੇ ਪਏ ਹੋਏ ਸਨ ਤੇ ਮਨੁੱਖਤਾ ਤੇ ਭਾਰ ਸਨ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸਨ। ਜਿਵੇਂ ਵਲੀ ਕੰਧਾਰੀ ਵਰਗੇ ਤਪ ਤੇ ਆਪਣੇ ਜਿਹੜਾ ਸਾਧਨਾ ਸੀ ਕੀਤੀ ਹੋਈ ਉਹਦਾ ਹੰਕਾਰ, ਫਿਰ ਸੱਜਣ ਵਰਗਾ ਠੱਗ, ਵੇਸ ਸਾਧੂਆਂ ਦਾ ਤੇ ਕੰਮ ਸ਼ਕਲ ਮੋਮਨਾ ਕੰਮ ਕਾਫਰਾਂ, ਤੇ ਇਸ ਤਰ੍ਹਾਂ ਨੂਰ ਸ਼ਾਹ ਵਰਗੀ ਜਾਦੂਗਰਨੀ ਜਿਹੜੀ ਜਾਦੂ ਟੂਣੇ ਕਰਦੀ ਸੀ ਬੰਗਾਲ ਵਿੱਚ, ਅਸਾਮ ਵਿੱਚ, ਇਸ ਤਰ੍ਹਾਂ ਕੌਡੇ ਵਰਗਾ ਰਾਖਸ਼ ਬਿਰਤੀ ਦਾ ਵਿਅਕਤੀ, ਇਹਨਾਂ ਸਾਰਿਆਂ ਨੂੰ ਗੁਰੂ ਸਾਹਿਬ ਨੇ, ਭੂਮੇ ਵਰਗਾ ਚੋਰ, ਇਹਨਾਂ ਸਾਰਿਆਂ ਨੂੰ ਗੁਰੂ ਸਾਹਿਬ ਨੇ ਤਾਰ ਕੇ ਨੇਕ ਤੇ ਕਾਮਲ ਇਨਸਾਨ ਬਣਾਇਆ ਆਪਣੀਆਂ ਟੀਚਿੰਗਸ ਰਾਹੀਂ। ਕਿਸੇ ਤੇ ਆਪਣੀ ਗੱਲ ਇੰਪੋਜ਼ ਨਹੀਂ ਕੀਤੀ, ਠੋਸੀ ਨਹੀਂ, ਬਲਕਿ ਗੁਰੂ ਸਾਹਿਬ ਐਸਾ ਵਿਚਾਰ ਪੇਸ਼ ਕਰਦੇ ਸਨ ਕਿ ਉਹ ਅੰਤਰ ਆਤਮੇ ਲਹਿ ਜਾਂਦਾ ਸੀ। ਅੱਛਾ, ਹੁਣ ਕਰੀਏ ਗੱਲ ਜਿਹੜੀਆਂ ਉਦਾਸੀਆਂ। ਪਹਿਲੀ ਉਦਾਸੀ ਸ਼ੁਰੂ ਕੀਤੀ ਸੁਲਤਾਨਪੁਰ ਲੋਧੀ ਤੋਂ। ਸਾਰਾ ਹਿੰਦੁਸਤਾਨ ਦੇਖੋ, ਗੁਰੂ ਨਾਨਕ ਐਜ਼ ਏ ਟਰੈਵਲਰ, ਇਹ ਪੱਖ ਨੇ ਜਿਹੜੇ ਲੋਕ ਬਹੁਤ ਘੱਟ ਡਿਸਕਸ ਕਰਦੇ ਆ। ਗੁਰੂ ਨਾਨਕ ਵਰਗਾ ਟਰੈਵਲਰ ਦੁਨੀਆ ਵਿੱਚ ਕੋਈ ਨਹੀਂ ਹੋਇਆ। ਇਹਨਾਂ ਮੁਬਾਰਕ ਚਰਨਾਂ ਨਾਲ, ਕਦਮਾਂ ਨਾਲ ਭਾਈ ਮਰਦਾਨਾ ਤੇ ਬਾਲਾ ਨੂੰ ਨਾਲ ਲੈ ਕੇ, ਇੱਕ ਤਾਰ ਪਿਆ ਛੇੜੇ, ਚੌਰ ਦੂਜੇ ਹੱਥ ਫੱਬੇ, ਮੇਰੇ ਮਾਹੀ ਦੇ ਦੋ ਸਾਥੀ, ਇੱਕ ਸੱਜੇ ਦੂਜਾ ਖੱਬੇ। ਇਹ ਦਰਸ਼ਨ ਸਿੰਘ ਜੀ ਕੋਮਲ ਉਸਤਾਦ ਹੁਸ਼ਿਆਰਪੁਰ ਵਾਲਿਆਂ ਦੀ ਲਿਖੀ ਹੋਈ ਅਮਰ ਰਚਨਾ ਹੈ। ਤੋ ਬਾਬੇ ਤਾਰੇ ਚਾਰ ਚੱਕ, ਫਿਰ ਬਾਬਾ ਜੀ ਨੇ ਜਿੱਥੇ ਜਿੱਥੇ ਵੀ ਗਏ, ਇੱਕ ਤਾਂ ਪੂਰਾ ਹਿੰਦੁਸਤਾਨ, ਕਸ਼ਮੀਰ ਤੋਂ ਕੰਨਿਆ ਕੁਮਾਰੀ, ਉੱਤਰ ਪੂਰਬ ਪੱਛਮ ਤੇ ਦੱਖਣ ਸਾਰੇ ਪਾਸੇ। ਜਗਨਨਾਥਪੁਰੀ 'ਚ ਗਏ, ਉੱਥੇ ਜਾ ਕੇ ਆਰਤੀ ਉਚਾਰੀ। ਆਰਤੀ ਜਿਹੜੀ ਉਤਾਰ ਰਹੇ ਸਨ ਉਹਦਾ ਉਹਨਾਂ ਨੇ ਕਿਹਾ ਕਿ ਨਹੀਂ, ਇਹਨੂੰ ਵਿਸ਼ਾਲ ਰੂਪ ਵਿੱਚ ਕਰੋ, ਬ੍ਰਹਿਮੰਡ ਵਿੱਚ ਆਪਣੇ ਆਪ ਆਰਤੀ ਹੋਈ ਜਾਂਦੀ ਹੈ। ਤੇ ਇਸ ਤਰ੍ਹਾਂ ਹਾਲੇ ਵੀ ਗੁਰੂ ਨਾਨਕ ਦੇਵ ਜੀ ਦੀ ਉੱਥੇ ਪੂਜਾ ਹੁੰਦੀ ਹੈ, ਹਿੰਦੂ ਸਮਾਜ ਵੀ ਕਰਦਾ ਹੈ, ਬੜਾ ਸਤਿਕਾਰ ਦਿੰਦਾ ਹੈ। ਉਹ ਸਾਰੇ ਗੁਰੂ ਸਾਹਿਬ ਦੇ ਅਨੁਸਾਰੀ ਹੋਏ, ਉੱਥੇ ਗੁਰਦੁਆਰਾ ਬਣਿਆ ਹੋਇਆ। ਕੁਰੂਕਸ਼ੇਤਰ ਵਿੱਚ ਪਾਣੀ ਦੇਣ ਦੀ ਜਿਹੜੀ ਸਾਖੀ ਤੁਸੀਂ ਸੁਣੀ ਹੈ, ਉੱਥੇ ਦੱਸਿਆ ਕਿ ਜੇ ਪਾਣੀ ਮੇਰਾ ਕਰਤਾਰਪੁਰ ਨਹੀਂ ਜਾ ਸਕਦਾ ਮੇਰੇ ਖੇਤਾਂ ਤੱਕ, ਤੇ ਸੂਰਜ ਤੱਕ ਕਿਵੇਂ ਪਹੁੰਚ ਜਾਂਦਾ। ਇਸ ਤਰ੍ਹਾਂ ਮਿਸਾਲਾਂ ਦੇ ਦੇ ਕੇ ਤਰਕ ਦੀ ਜਿਹੜੀ ਗੱਲ ਹੈ, ਗੁਰੂ ਸਾਹਿਬ ਦੀ ਸਾਰੀ ਸੋਚ ਵਿਗਿਆਨਕ ਸੋਚ ਹੈ। ਦੇਖੋ ਕਿੰਨੇ ਕਿੰਨੇ ਪੱਖ ਨਿਕਲਣਗੇ। ਜ਼ਬਾਨ ਤਾਂ ਇੱਕ ਹੈ ਨਾ, ਪਰ ਇਹ ਜ਼ਬਾਨ ਸਿਫਤ ਕਰਨ ਦੇ ਪੂਰੀ ਤਰ੍ਹਾਂ ਸਮਰੱਥ ਨਹੀਂ ਕਿਸੇ ਦੀ ਵੀ। ਤਾਂ ਹੀ ਕਿਹਾ ਨਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਏ ਤਿਸ ਕੀ ਸੇਵ। ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਇਸ ਤਰ੍ਹਾਂ ਪ੍ਰਗਟ ਹੋਈ ਹੈ ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਐਸੇ ਸਾਇੰਟੀਫਿਕ ਸੋਚ, ਜਿਹੜੀ ਗੱਲ ਬਹੁਤ ਬਾਅਦ ਵਿੱਚ ਸਾਇੰਸਦਾਨਾਂ ਨੇ ਕਹੀ, ਪਾਤਾਲਾ ਪਾਤਾਲ ਲੱਖ ਅਗਾਸਾਂ ਅਗਾਸ, ਕਈ ਪਤਾਲ ਨੇ ਤੇ ਕਈ ਅਗਾਸ ਨੇ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਫਿਰ ਗੁਰੂ ਸਾਹਿਬ ਨੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ, ਇਹ ਮਨੁੱਖਤਾਵਾਦੀ ਸੋਚ ਹੈ। ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਧਰਤੀ ਮਾਂ ਹੈ, ਇਹ ਸਾਨੂੰ ਅੰਨ ਖਾਣ ਨੂੰ ਦਿੰਦੀ ਹੈ। ਪੌਣ ਪਾਣੀ ਨੂੰ ਸ਼ੁੱਧ ਰੱਖੋ। ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਬਲਿਹਾਰ ਜਾਣਾ ਮੈਂ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਹ ਗੁਰੂ ਸਾਹਿਬ ਨੇ ਕੁਦਰਤੀ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਵੀ ਸੁਨੇਹਾ ਦਿੱਤਾ। ਇਹ ਦੱਸਿਆ ਕਿ ਕਈ ਧਰਤੀਆਂ ਨੇ, ਕਈ ਪਤਾਲ ਨੇ, ਕਈ ਆਕਾਸ਼ ਨੇ, ਕੁਦਰਤ ਦੇ ਪਸਾਰੇ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਜੇ ਧਰਤੀ ਧੌਲ 'ਤੇ ਖੜ੍ਹੀ ਹੈ ਤੇ ਉਹ ਧੌਲ ਕਾਹਦੇ 'ਤੇ ਖੜ੍ਹਾ? ਦੇਖੋ ਕਿੱਡੀ ਵੱਡੀ ਦਲੀਲ ਹੈ, ਕਿੱਡਾ ਵੱਡਾ ਤਰਕ ਹੈ। ਇਸ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਵਿਗਿਆਨਕ ਸੋਚ ਦਿੱਤੀ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮਨੁੱਖਤਾ ਨੂੰ ਦੇਣ ਹੈ ਕਿ ਸੰਵਾਦ ਦੀ ਪ੍ਰਥਾ ਨੂੰ, ਡਾਇਅਲੌਗ ਦਾ ਪ੍ਰੋਸੈਸ ਜਿਹੜਾ ਗੁਰੂ ਨਾਨਕ ਦੇਵ ਜੀ ਉਹਦੇ ਜਨਮਦਾਤਾ ਨੇ, ਉਹਨਾਂ ਨੇ ਬਾਣੀ ਵਿੱਚ ਉਚਾਰਿਆ ਆਪਣੇ ਮੁਬਾਰਕ ਬਚਨਾਂ ਰਾਹੀਂ। ਸਿੱਧਾਂ ਨੂੰ ਕਿਹਾ, ਰੋਸ ਨਾ ਕੀਜੇ ਉੱਤਰ ਦੀਜੇ। ਰੋਸ ਕਾਹਨੂੰ ਕਰੀਏ ਆਪਾਂ, ਇੱਕ ਦੂਜੇ ਨਾਲ ਝਗੜੀਏ ਕਿਉਂ, ਤਰਕ ਨਾਲ ਗੱਲ ਕਰੀਏ। ਮੈਂ ਤੁਹਾਡੀ ਜਬ ਤੱਕ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਜਿੰਨਾ ਚਿਰ ਦੁਨੀਆ 'ਚ ਹੈਗੇ ਆਪਾਂ, ਜਿੰਨੀ ਹਯਾਤੀ ਰੱਬ ਨੇ ਬਖਸ਼ੀ ਆ, ਉਹਦੇ 'ਚ ਸੰਵਾਦ ਕਰੀਏ। ਇੱਕ ਗੱਲ ਕਰੇ ਦੂਜਾ ਸੁਣੇ, ਫਿਰ ਦੂਜਾ ਕਰੇ ਤੇ ਅਸੀਂ ਸੁਣੀਏ, ਪ੍ਰਸ਼ਨ ਉੱਤਰ ਕਰੀਏ। ਉਹਦੇ ਵਿੱਚੋਂ ਫਿਰ ਕੋਈ ਜਿਵੇਂ ਦੁੱਧ ਰਿੜਕੀਦਾ ਤੇ ਉਹ ਮੱਖਣ ਨਿਕਲਦਾ, ਇਸ ਤਰ੍ਹਾਂ ਮੰਥਨ ਦੇ ਵਿੱਚੋਂ, ਵਿਚਾਰ ਚਰਚਾ ਦੇ ਵਿੱਚੋਂ ਬਹੁਤ ਕੁਝ ਸਚਿਆਰਾ ਸਾਹਮਣੇ ਆਉਂਦਾ ਹੈ। ਇਹ ਡਾਇਲੋਗ ਦੀ ਪ੍ਰੋਸੈਸ ਜਿਹੜੀ ਹੈ ਇਹ ਗੁਰੂ ਸਾਹਿਬ ਦੀ ਸਾਰਥਕ ਹੈ ਅੱਜ ਵੀ। ਫਿਰ ਗੁਰੂ ਸਾਹਿਬ ਨੇ ਕਿਹਾ ਕਿ ਆਪਣੇ ਦੇਸ਼ ਨੂੰ ਪਿਆਰ ਕਰੋ, ਆਪਣੀ ਬੋਲੀ ਨੂੰ ਪਿਆਰ ਕਰੋ। ਕਿੱਡੇ ਨਿਰਾਲੇ ਉਪਦੇਸ਼ ਨੇ ਜੀ। ਗੁਰੂ ਸਾਹਿਬ ਨੇ ਕਿਹਾ ਸਾਰੀਆਂ ਬੋਲੀਆਂ, ਉਹਨਾਂ ਦਾ ਇੱਕ ਸ਼ਬਦ ਹੈ, ਇਹ ਨਹੀਂ ਵੀ ਕਿਸੇ ਬੋਲੀ, ਉਹਨਾਂ ਨੇ ਕਿਹਾ, ਪਹਿਲਾਂ ਮੈਂ ਇਹ ਦੱਸ ਲਵਾਂ, ਉਹਨਾਂ ਨੇ ਜਦੋਂ ਦੇਖਿਆ ਨਾ ਕਿ ਸਾਡੇ ਪੰਜਾਬੀ ਲੋਕ ਜਿਹੜੇ ਨੇ ਆਪਣੀ ਬੋਲੀ ਨੂੰ ਛੱਡ ਕੇ ਮਾਂ ਬੋਲੀ ਨੂੰ ਤੇ ਹੋਰਨਾਂ ਬੋਲੀਆਂ ਵੱਲ ਨੂੰ ਉਲਾਰ ਹੋ ਰਹੇ ਨੇ, ਤੇ ਉਹਨਾਂ ਨੇ ਫਰਮਾਇਆ ਸਭਨਾ ਜੀਆਂ ਘਟ ਘਰ ਮੀਆਂ ਬੋਲੀ ਅਵਰ ਤੁਮਾਰੀ। ਤੇ ਇਹ ਉਹ ਹਮਕੋ ਤੁਮਕੋ ਕਰਨ ਲੱਗ ਪਏ। ਫਿਰ ਉੱਥੇ ਉਹਨਾਂ ਨੇ ਕਿਹਾ ਕਿ ਆਪਣੀ ਮਾਂ ਬੋਲੀ ਸਿੱਖੋ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਇਹ ਆਪਣੀ ਬੋਲੀ ਨੂੰ ਨਾ ਛੱਡੋ, ਪਰ ਹੋਰ ਬੋਲੀਆਂ ਵੀ ਸਿੱਖੋ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਸਾਰੀਆਂ ਬੋਲੀਆਂ ਦੇ ਅਲਫਾਜ਼ ਨੇ। ਗੁਰੂ ਨਾਨਕ ਦੇਵ ਜੀ ਦਾ ਇੱਕ ਸ਼ਬਦ ਹੈ ਤਿਲੰਗ ਰਾਗ ਵਿੱਚ, ਉਹ ਫਾਰਸੀ ਜ਼ਬਾਨ ਵਿੱਚ ਹੈ। ਯਕ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ, ਦੁਨੀਆ ਮੁਕਾਮੇ ਫਾਨੀ ਤਹਕੀਕ ਦਿਲਦਾਨੀ, ਮਮਸਰ ਮੂਵੇ ਅਜ਼ਰਾਈਲ। ਇਹਦੀ ਲਾਸਟ ਤੁਕ ਹੈ, ਨਾਨਕ ਬਗੋਇਦ ਜੰਤੁਰਾ ਤੇਰੇ ਚਾਕਰਾ ਪਾ ਖਾਕ। ਨਾਨਕ, ਹੇ ਅਕਾਲ ਪੁਰਖ ਪ੍ਰਭੂ, ਤੇਰੇ ਜਿਹੜੇ ਚਾਕਰ ਨੇ ਉਹਨਾਂ ਦੇ ਪੈਰਾਂ ਦੀ ਵੀ ਗਾਂਹ ਖਾਕ ਹੈ, ਖਾਕ ਲੋੜਦਾ ਹੈ। ਆਪਣੇ ਆਪ ਨੂੰ ਉਹਨਾਂ ਦੀ ਧੂੜੀ ਜਿਹੜੀ ਹੈ ਸਮਝਦਾ ਹੈ। ਇੰਨੀ ਨਿਮਰਤਾ। ਤੋ ਇਸ ਤਰ੍ਹਾਂ ਫਿਰ ਉਹਨਾਂ ਨੇ ਕਿਹਾ ਦੇਸ਼ ਨੂੰ ਪਿਆਰ ਕਰੋ। ਦੇਸ਼ ਜਿਹੜਾ ਸਾਡਾ ਸਭ ਤੋਂ ਵੱਡਾ ਹੈ। ਇਸ ਦੇਸ਼ ਨੂੰ ਹਿੰਦੁਸਤਾਨ ਦਾ ਨਾਂ ਅਗਰ ਕਿਸੇ ਨੇ ਦਿੱਤਾ, ਪਹਿਲਾਂ ਭਾਰਤ ਵਰਸ਼ ਸੀਗਾ ਤੇ ਹੋਰ ਵੀ ਨਾਂ ਸੀਗੇ ਭਾਰਤ ਦੇ। ਇਹ ਹਿੰਦੁਸਤਾਨ ਨਾਂ ਜਿਹੜਾ ਬਾਬਰ ਬਾਣੀ ਜਦੋਂ ਪੜ੍ਹੋ ਤੇ ਖੁਰਾਸਾਨ ਖਸਮਾਨਾ ਕੀਐ ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਜਮਕਲ ਮਗਰ ਚੜ੍ਹਾਇਆ। ਉਹਨਾਂ ਨੇ ਫਿਰ ਲੋਕਾਂ ਨੂੰ ਇਕੱਠੇ ਹੋਣ ਲਈ ਕਿਹਾ, ਕਾਇਆ ਕਪਟ ਟੁਕ ਟੁਕ ਹੋਸੀ ਹਿੰਦੁਸਤਾਨ ਸਮਾਲਸੀ ਬੋਲਾ। ਜੇ ਦੇਸ਼ ਦੇ ਲੋਕ ਆਪਸ ਵਿੱਚ ਹੀ ਲੜਦੇ ਰਹਿਣਗੇ ਮਜ਼ਹਬਾਂ ਮਿੱਲਤਾਂ ਜ਼ਾਤਾਂ ਦੇ ਨਾਂ ਦੇ ਉੱਤੇ, ਏਕਤਾ ਦੇ ਸੂਤਰ ਨਹੀਂ ਬੱਝੇ ਰਹਿਣਗੇ ਤੇ ਫਿਰ ਇਹ ਖੁਆਰ ਹੋਣਗੇ। ਤੇ ਸਮਾਲਸੀ ਦਾ ਮਤਲਬ ਕਿਸੇ ਵੇਲੇ ਇਹ ਚੇਤੇ ਕਰਨਗੇ ਕਿ ਨਾਨਕ ਸ਼ਾਇਰ ਇਹ ਕਹਿ ਕੇ ਗਿਆ। ਗੁਰੂ ਸਾਹਿਬ ਦੀ ਜ਼ਿੰਦਗੀ ਦੇ ਦੋ ਹੋਰ ਬੜੇ ਬੜੇ ਪੱਖ ਨੇ। ਉਹਨਾਂ ਨੇ ਆਪਣੇ ਆਪ ਨੂੰ ਕਿਤੇ ਪੈਗੰਬਰ ਜਾਂ ਬਹੁਤ ਵੱਡਾ ਰਹਿਬਰ ਨਹੀਂ ਕਹਾਇਆ। ਉਹਨਾਂ ਨੇ ਆਪਣੇ ਆਪ ਨੂੰ ਨਾਨਕ ਸਾਇਰ ਏਵ ਕਹਿਤ ਹੈ, Look here, I am a poet, ਮੈਂ ਇਸ ਤਰ੍ਹਾਂ ਕਹਿ ਰਿਹਾ। ਦੂਜਾ, ਹਉ ਢਾਡੀ ਵੇਕਾਰ ਕਾ ਲੇਲਾ, ਮੈਂ ਇੱਕ ਕੀਰਤਨਕਾਰ ਹਾਂ। ਢਾਡੀ ਦਾ ਮਤਲਬ ਜਿਹੜਾ ਮਾਲਕ ਦੀ ਸਿਫਤ ਗਾਉਂਦਾ ਹੈ, ਸਿਫਤ ਸਲਾਹ ਕਰਦਾ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਸੀ। ਉਹਨਾਂ ਨੇ ਇੱਕ ਕ੍ਰਾਂਤੀ ਲਿਆਂਦੀ, ਇੱਕ ਨਵਾਂ ਇਨਕਲਾਬੀ ਜਜ਼ਬਾ ਪੈਦਾ ਕੀਤਾ। ਜਿਹੜੇ ਨਿੰਮੋ ਝੂਣੇ ਹੋਏ ਲੋਕ ਸਨ, ਉਹਨਾਂ ਨੂੰ ਇੱਕਦਮ ਖੜ੍ਹੇ ਕੀਤਾ, ਸੁਚੇਤ ਕੀਤਾ। ਜੇ ਜੀਵੇ ਪਤ ਲੱਥੀ ਜਾਏ, ਕਿੱਡਾ ਇਨਕਲਾਬੀ ਸੰਦੇਸ਼ ਹੈ ਗੁਰੂ ਨਾਨਕ ਦੇਵ ਜੀ ਦਾ। ਇਨਕਲਾਬੀ ਸੰਦੇਸ਼ ਸੁਣੋ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਸ ਕਰਕੇ ਭਾਈ ਜਥੇਬੰਦਕ ਹੋਵੋ, ਜਥੇਬੰਦ ਹੋਵੋ ਔਰ ਆਪਣੇ ਹਕੂਕ ਲਈ ਲੜੋ ਤੇ ਵਹਿਮਾਂ ਭਰਮਾਂ ਚੋਂ ਬਾਹਰ ਨਿਕਲੋ, ਏਕਤਾ ਦੇ ਸੂਤਰ ਵਿੱਚ ਬੱਝੋ। ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਗੁਰੂ ਨੇ ਜਿਹੜੀਆਂ ਤਾਲੀਮਾਤ, ਜਿਹੜੀਆਂ ਸਿੱਖਿਆਵਾਂ, ਜਿਹੜੇ ਉਪਦੇਸ਼, ਜਿਹੜੀ ਜੀਵਨ ਜਾਚ ਉਦੋਂ ਦੱਸੀ ਸੀ, ਉਹਦੇ ਨਾਲੋਂ ਤਾਂ ਗਲੋਬਲੀ ਮੈਂ ਪਹਿਲਾਂ ਕਹਿ ਚੁੱਕਾ, ਆਰੰਭ ਵਿੱਚ ਹੀ ਇੱਥੋਂ ਹੀ ਗੱਲ ਤੁਰੀ ਸੀ, ਉੱਥੇ ਹੀ ਆ ਕੇ ਸਮਾਪਤ ਕਰਦਾ। ਹਾਲਾਤ ਬਹੁਤ ਹੀ ਖਰਾਬ ਨੇ।
ਰਾਜਸੀ ਪੱਖ ਤੇ ਦੇਖੋ, ਝਗੜੇ ਝੇੜੇ ਮਜ਼ਹਬਾਂ ਦੇ ਨਾਂ ਤੇ ਫਸਾਦਾਤ ਕਿਵੇਂ ਹੁੰਦੇ ਨੇ, ਕਿਵੇਂ ਇੱਕ ਦੇਸ਼ ਦੂਜੇ ਤੇ ਹਮਲਾ ਕਰਦਾ, ਹੜੱਪਣ ਦੀ ਉਹਨੂੰ ਕੋਸ਼ਿਸ਼ ਕਰਦਾ, ਕਿਵੇਂ ਆਰਥਿਕ ਲੁੱਟ ਖਸੁੱਟ ਹੋ ਰਹੀ ਹੈ, ਕਿਵੇਂ ਛੂਆ ਛਾਤ ਹੈ। ਇਸਤਰੀ ਜਾਤੀ ਨੂੰ ਸਭ ਤੋਂ ਵੱਡਾ ਜਿਹੜਾ ਸੀ ਰੁਤਬਾ ਗੁਰੂ ਨਾਨਕ ਦੇਵ ਜੀ ਨੇ ਦਿੱਤਾ, ਜਦੋਂ ਉਹਨਾਂ ਨੇ ਕਿਹਾ ਕਿ ਇਹ ਪੀਰਾਂ, ਪੈਗੰਬਰਾਂ, ਔਲੀਆ ਤੇ ਜਿਹੜੇ ਬਾਦਸ਼ਾਹ ਨੇ, ਸੂਰਮੇ ਨੇ, ਉਹਨਾਂ ਨੂੰ ਜਨਮ ਦਿੰਦੀ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਭਾਈ ਤਾਂ ਪੂਜਣ ਯੋਗ ਹੈ। ਵਿੱਦਿਆ ਤੇ ਜ਼ੋਰ ਦਿੱਤਾ। ਕਿੱਡੀ ਕਿੱਡੀ ਵੱਡੀ ਸੋਚ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹਦਾ ਮਤਲਬ ਇਹ ਨਹੀਂ ਵਿੱਦਿਆ ਵਿਚਾਰੀ ਹੈ, ਵਿੱਦਿਆ ਦਾ ਮਤਲਬ ਜਿਹਨੇ ਵਿੱਦਿਆ ਪੜ੍ਹ ਕੇ ਅਧਿਐਨ ਕਰਕੇ ਉਹਦੇ ਤੇ ਅਮਲ ਕੀਤਾ ਲੋਕਾਂ ਦੀ ਭਲਾਈ ਲਈ, ਜਿਹੜਾ ਨੇਕੀ ਦੇ ਰਾਹ ਤੇ ਤੁਰਿਆ, ਲੋਕਾਂ ਨੂੰ ਚਾਨਣ ਵੰਡਿਆ, ਲੋਕਾਂ ਨੂੰ ਹਨੇਰੇ ਚੋਂ ਕੱਢਣ ਲਈ ਜਿਹਨੇ ਯਤਨ ਕੀਤੇ ਨੇ, ਉਹ ਪਰਉਪਕਾਰ ਦੇ ਰਸਤੇ ਤੇ ਤੁਰਿਆ, ਉਹਨੂੰ ਪਰਉਪਕਾਰੀ ਵਿਅਕਤੀ ਕਹਿੰਦੇ ਆ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ, ਆਪਾਂ ਇਸ ਸਿੱਟੇ ਤੇ ਪਹੁੰਚਦੇ ਹਾਂ, ਇੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਉਹਨਾਂ ਦੀਆਂ ਮਹਾਨ ਸਿੱਖਿਆਵਾਂ ਸਾਂਝੀਵਾਲਤਾ ਦੀਆਂ, ਭਰਾਤਰੀ ਭਾਵ ਦੀਆਂ, ਏਕਤਾ ਦੀਆਂ, ਜਿੰਨੀਆਂ ਉਸ ਸਮੇਂ ਪ੍ਰਸੰਗਿਕ ਸਨ, ਜਦੋਂ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ, ਉਹ ਧੁੰਦ ਮਿਟ ਗਈ, ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਤੇ ਇਸੇ ਕਰਕੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਕੋਮਲ ਕਹਿੰਦੇ ਆ ਕਿ ਦੇਸ਼ ਨੂੰ ਵਧਾਈ, ਕੌਮ ਨੂੰ ਵਧਾਈ, ਸੁਭਾਗੀ ਪੁੰਨਿਆਂ ਦੀ ਜਹਾਨ ਨੂੰ ਵਧਾਈ। ਉਹ ਵਧਾਈ ਦਿੰਦੇ ਨੇ ਤੇ ਨਾਲ ਇਹ ਕਹਿੰਦੇ ਨੇ ਕਿ ਨਾਨਕ ਗੁਰੂ ਦਾ ਘਰ ਹੈ ਦੁਖੀਆਂ ਲਈ ਆਸ਼ੀਆਨਾ, ਮਿਹਰਾਂ ਮੁਹੱਬਤਾਂ ਦਾ ਭਰਿਆ ਪਿਆ ਖਜ਼ਾਨਾ। ਮਿਲਦਾ ਹੈ ਮਾਣ ਇੱਥੇ ਨੀਵੇਂ ਨਿਮਾਣਿਆਂ ਨੂੰ, ਝੁਕਣਾ ਹੈ ਪੈਂਦਾ ਇੱਥੇ ਰਾਜੇ ਤੇ ਰਾਣਿਆਂ ਨੂੰ। ਜਿਹੜਾ ਗੁਰੂ ਨਾਨਕ ਦੇ ਦਰ ਤੇ ਝੁਕ ਗਿਆ, ਫਿਰ ਗੁਰੂ ਨਾਨਕ ਜਾ ਕੋ ਭਇਆ ਦਿਆਲਾ, ਸੋ ਜਨ ਹੋਆ ਸਦਾ ਨਿਹਾਲਾ। ਇਹਦੇ ਨਾਲ ਹੀ ਐਪੀਸੋਡ ਦਾ ਸਮਾਂ ਸਮਾਪਤ ਹੁੰਦਾ ਹੈ। ਤੁਹਾਡੇ ਤੋਂ ਆਗਿਆ ਮੰਗਦੇ ਹਾਂ। ਐਪੀਸੋਡ ਵੇਖਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।